ਸਸਰਾਮ ਹੈ ਇੱਕ ਪਿੰਡ, ਇਹ ਕਸਬਾ ਹੈ ਜੀ ਕਾਫੀ ਬਿਹਾਰ ਦੇ ਵਿੱਚ। ਕੁਝ ਵਿਦਵਾਨਾਂ ਦਾ ਮਤ ਹੈ ਕਿ ਸ਼ੇਰ ਸ਼ਾਹ ਸੂਰੀ ਦੀ ਜਨਮ ਭੂਮੀ ਹੈ ਸਸਰਾਮ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਪੂਰਬ ਨੂੰ ਪਿਆਨਾ ਕੀਤਾ ਹੈ, ਬਨਾਰਸ ਜਾਂਦੇ ਆ, ਅੱਗੇ ਤੁਰਦੇ ਆ, ਸਸਰਾਮ ਦੇ ਵਿੱਚ ਇੱਕ ਬਹੁਤ ਭਾਵਨਾ ਵਾਲਾ ਸਿੱਖ ਰਹਿੰਦਾ ਹੈ। ਉਸ ਦਾ ਨਾਮ ਸੀ ਭਾਈ ਫੱਗੋ, ਕਈ ਥਾਵਾਂ ਤੇ ਫੱਗੂ ਲਿਖਿਆ। ਤੇ ਉਹਨੂੰ ਅਦਬ ਨਾਲ ਸਾਰਾ ਪਿੰਡ, ਸਾਰੇ ਸਿੱਖ ਚਾਚਾ ਕਹਿੰਦੇ ਸਨ। ਇਤਿਹਾਸ ਵਿੱਚ ਉਸ ਸਿੱਖ ਦਾ ਨਾਮ ਹੈ ਚਾਚਾ ਫੱਗੂ। ਉਹਦਾ ਕੰਮ ਕੀ ਸੀ ਜੀ? ਘਰ ਘਰ ਵੀ ਜਾ ਕੇ ਬਾਣੀ ਦਾ ਪ੍ਰਚਾਰ ਕਰਨਾ, ਕੱਲੀ ਜਾ ਕੇ ਸਿਮਰਨ ਕਰੋ, ਬਾਣੀ ਪੜੋ, ਨਾਮ ਜਪੋ। ਲੋੜ ਪੈਣੀ ਪੋਥੀਆਂ ਤੱਕ, ਗੁਟਕਿਆਂ ਤੱਕ ਲਿਖ ਦੇਣੇ ਵੀ ਆਹ ਲੈ ਲਓ। ਫਿਰ ਕਹਿਣਾ ਕਿ ਤੁਸੀਂ ਆਪਣੀ ਕਿਰਤ ਕਰਦੇ ਹੋ, ਦਸਵੰਧ ਗੁਰੂ ਲਈ ਜ਼ਰੂਰ ਕੱਢੀਦਾ ਹੈ। ਉਹ ਦਸਵੰਧ ਇਕੱਠਾ ਕਰਨਾ ਤੇ ਫਿਰ ਹੁੰਡੀ ਕਰਕੇ ਗੁਰੂ ਦਰਬਾਰ ਵਿੱਚ ਭੇਜ ਦੇਣੀ। ਕਦੀ ਵੀ ਇੱਕ ਪੈਸਾ, ਇੱਕ ਪੈਸਾ ਮੈਂ ਕਹਾਂ, ਟਕਾ ਸ਼ਬਦ, ਇੱਕ ਟਕੇ ਦੀ ਵੀ ਕਦੇ ਉਹਨੇ ਬੇਈਮਾਨੀ ਨਹੀਂ ਕੀਤੀ। ਜੋ ਹੈ ਸਭ ਕੁਝ ਇਕੱਠਿਆਂ ਕਰਕੇ ਅਰਦਾਸ ਕਰ ਦੇਣੀ, ਮਹਾਰਾਜ ਤੇਰੇ ਸਿੱਖਾਂ ਨੇ ਦਿੱਤਾ ਤੇ ਮੈਂ ਤੇ ਆਪ ਬੰਦਗੀ ਬੜੀ ਕਰਨੀ। ਉਹਦੇ ਮਨ 'ਚ ਸ਼ਬਦ ਦਾ ਅਭਿਆਸ ਤਾਂ ਕਰ ਹੀ ਰਿਹਾ ਸੀ। ਇੱਕ ਦਿਨ ਬੈਠਿਆਂ ਫੁਰਨਾ ਆਇਆ ਕਿ ਤੇਰੇ ਸ਼ਬਦ ਦੀ ਕਿਰਪਾ ਨਾਲ ਨੇੜਤਾ ਹੈ, ਪਰ ਆਪ ਜੀ ਅਜੇ ਪੰਜਾਂ ਤੱਤਾਂ ਦੇ ਇਸ ਪਵਿੱਤਰ ਸਰੀਰ ਵਿੱਚ ਕੌਤਕ ਵਰਤਾ ਰਹੇ ਹੋ, ਤੇ ਮੇਰੀ ਤੀਬਰ ਇੱਛਾ ਇੱਕ ਵਾਰੀ ਮੇਰੇ ਘਰ ਚਰਨ ਪਾ ਦਿਓ, ਸਤਿਗੁਰੂ ਮੇਰੇ ਘਰ ਆਓ। ਇਹ ਮਿੱਥ ਨਹੀਂ, ਇਹ ਸਚਾਈ ਹੈ ਉੱਥੋਂ ਦੀ। ਮੇਰੇ ਘਰ 'ਚ ਚਰਨ ਪਾਓ, ਮੈਂ ਬੇਨਤੀ ਕਰ ਰਿਹਾ ਕਿਤੇ ਸੱਚੀ ਪ੍ਰੀਤ ਵੀ ਹੈ। ਤੇ ਅਰਦਾਸ ਕਰ ਦਿੱਤੀ। ਘਰ ਬਣਾਇਆ ਤੇ ਜਿਹੜਾ ਦਰਵਾਜ਼ਾ ਬਣਾਇਆ, ਕਾਰੀਗਰ ਲਿਆਂਦੇ, ਕਹਿੰਦਾ ਦਰਵਾਜ਼ਾ ਵੱਡਾ ਬਣਾ ਦਿਓ। ਘਰ ਦੇ ਅੱਗੇ ਬੂਹਾ ਏਡਾ ਵੱਡਾ, ਚੌੜਾ, ਉੱਚਾ, ਤੇ ਪਿੰਡ ਵਾਲੇ ਇਕੱਠੇ ਹੋ ਗਏ, ਚਾਚਾ ਇਹ ਕੀ ਕਰਨ ਲੱਗਾ, ਏਡਾ ਵੱਡਾ ਬੂਹਾ ਕਿਉਂ? ਕਹਿੰਦਾ ਗੁਰੂ ਛੋਟੇ ਬੂਹੇ ਚੋਂ ਕਿਵੇਂ ਲੰਘੇਗਾ, ਉਹਨੇ ਆਉਣਾ ਜ਼ਰੂਰ ਹੈ। ਉਹਨਾਂ ਕਿਹਾ ਕਿੱਥੇ ਗੁਰੂ, ਪੰਜਾਬ ਦੀ ਧਰਤੀ ਕਿੱਥੇ, ਤੂੰ ਸਸਰਾਮ ਬਿਹਾਰ ਵਿੱਚ, ਇੰਨੀ ਦੂਰੀ, ਉਦੋਂ ਕਿਹੜਾ ਸਾਧਨ ਸਨ? ਉਹ ਕਹਿੰਦਾ ਇਹ ਗੱਲ ਤੁਸੀਂ ਛੱਡੋ, ਦਰਵਾਜ਼ਾ ਵੱਡਾ ਕਰੋ, ਮੈਨੂੰ ਪੂਰਨ ਯਕੀਨ ਹੈ ਮੇਰਾ ਗੁਰੂ ਤੇਗ ਬਹਾਦਰ ਘੋੜੇ ਤੇ ਚੜ੍ਹਿਆ ਹੋਇਆ ਅੰਦਰ ਆਏਗਾ। ਮੈਂ ਚਾਹੁੰਦਾ ਇਹ ਗਲੀ 'ਚ ਬੂਹੇ 'ਚ ਨਾ ਉਤਰਨ, ਬਾਹਰ ਨਾ ਉਤਰਨ, ਇਹ ਘੋੜੇ ਤੇ ਚੜ੍ਹੇ ਹੋਏ ਸਤਿਗੁਰੂ ਮੇਰੇ ਘਰ 'ਚ ਆਉਣ। ਤੇ ਸੱਚੀ ਜੀ ਦਰਵਾਜ਼ੇ ਵੱਡੇ ਚਾਹੀਦੇ ਨੇ ਗੁਰੂ ਬੁਲਾਉਣ ਵਾਸਤੇ।
ਦਿਲ ਦੇ ਦਰਵਾਜ਼ੇ ਨਹੀਂ ਚਾਹੀਦੇ ਹੁੰਦੇ, ਦਿਲ ਦਾ ਵੱਡਾ ਦਰਵਾਜ਼ਾ ਹੋਵੇ। ਉਹਨੇ ਅਰਦਾਸ ਕਰ ਦਿੱਤੀ। ਕਾਰੀਗਰ ਪਹਿਲਾਂ ਕਈਆਂ ਡੱਕਿਆ ਵੀ ਕੀ ਪਤਾ ਮਹਾਰਾਜ ਆਉਣਾ ਕਿ ਨਹੀਂ, ਕਿ ਉਹਦੇ ਭਰੋਸਾ ਸੀ, ਕਹਿੰਦਾ ਜ਼ਰੂਰ ਆਉਣਗੇ। ਕਹਿੰਦੇ ਤੂੰ ਕੋਈ ਸੁਨੇਹਾ ਭੇਜਿਆ? ਕਹਿੰਦਾ ਨਹੀਂ, ਚਿੱਠੀ ਦੇ ਸੁਨੇਹੇ ਬਾਅਦ ਵੀ ਜਾਂਦੇ ਨੇ, ਮੈਂ ਸ਼ਬਦ ਦੀਆਂ ਤਰੰਗਾਂ ਭੇਜਣਾ, ਮੈਂ ਰੋਜ਼ ਸ਼ਬਦ ਭੇਜਣਾ, ਗੁਰੂ ਨੂੰ ਆਵਾਜ਼ਾਂ ਮਾਰਨਾ। ਜਿਹੜੇ ਅੰਦਰ ਦੀ ਖਿੱਚ ਹੁੰਦੀ ਹੈ ਨਾ, ਆਹ ਤਾਂ ਜਿਹੜਾ ਬਾਹਰ ਜੋ ਕੁਝ ਵੀ ਬਣਿਆ ਪਿਆ, ਫੋਨ ਦੂਜਾ ਤੀਜਾ, ਇਹਨੂੰ ਤਾਂ ਦੇਰੀ ਲੱਗਦੀ ਏ, ਫੁਰਨੇ ਨੂੰ ਫੁਰਨੇ ਤੱਕ ਪਹੁੰਚਦਿਆਂ ਕਿੱਥੇ ਦੇਰੀ ਲੱਗਦੀ ਏ। ਕਹਿੰਦਾ ਜ਼ਰੂਰ ਆਉਣਗੇ। ਕਹਿਣ ਤੇ ਬਣ ਦਰਵਾਜ਼ਾ ਬਣ ਗਿਆ ਜੀ, ਵੱਡਾ ਦਰਵਾਜ਼ਾ, ਖੁੱਲਾ ਦਰਵਾਜ਼ਾ ਬਣ ਗਿਆ। ਤੇ ਰੋਜ਼ ਸਤਿਗੁਰੂ ਦੀ ਯਾਦ ਵਿੱਚ ਬੈਠਣਾ ਉਹਨੇ, ਰੋਜ਼ ਸਿਮਰਨ ਕਰਨਾ। ਤੇ ਜਿਉਂ-ਜਿਉਂ ਸਿਮਰਨ ਕਰੇ, ਆਪ ਸਭ ਨੂੰ ਪਤਾ, ਮੈਂ ਉਸ ਦਿਨ ਕਿਹਾ ਸੀ ਭਾਈ ਇਹਨੂੰ ਪ੍ਰੈਕਟੀਕਲ ਕਮਾ ਕੇ ਦੇਖੀਏ, ਬੇਨਤੀ ਹੈ। ਠੀਕ ਹੈ, ਮੈਂ ਵੀ ਰੋਜ਼ ਕਹਿ ਦਿੰਦਾ ਸਟੇਜ ਤੇ, ਤੇ ਮੈਂ ਆਪ ਨੂੰ ਜਿਨ੍ਹਾਂ ਨੂੰ ਇਸ ਸੰਬੰਧੀ ਸ਼ੌਂਕ ਹੈ ਕਿ ਬੰਦਗੀ ਕਰਨੀ ਹੈ ਸਿਮਰਨ, ਕਿਉਂਕਿ ਚਾਅ ਹੈ ਨਾ, ਚਾਅ ਤੋਂ ਬਿਨਾਂ ਬੰਦਗੀ ਥੋੜਾ ਹੁੰਦੀ। ਭਾਈ ਸਾਹਿਬ ਕਹਿੰਦੇ ਆ ਇਸ਼ਕ ਮੌਲਾ, ਰੱਬ ਦਾ ਜਿਹੜਾ ਇਸ਼ਕ ਹੈ ਤੈਨੂੰ ਰੱਬ ਵਰਗਾ ਬਣਾ ਦੇਗਾ, ਤੂੰ ਇਸ਼ਕ ਕਰਕੇ ਦੇਖ। ਇਸ਼ਕ ਮੌਲਾ ਮਰ ਤੁਰਾ ਮੌਲਾ ਕੁਨਤ, ਤੂੰ ਮੌਲਾ ਨੂੰ ਇਸ਼ਕ ਕਰ, ਜਿਹਨੂੰ ਇਸ਼ਕ ਕਰੇਗਾ ਉਹਦੇ ਵਰਗਾ ਹੋ ਜਾਏਗਾ। ਤੂੰ ਉਹਨੂੰ ਮੁਹੱਬਤ ਕਰ। ਜਿਵੇਂ ਆਪਾਂ ਸਫ਼ਰ ਵੀ ਜਾਂਦੇ ਹਾਂ, ਮੈਂ ਕਹਿੰਦਾ ਕਾਰ ਆਪ ਜੀ ਚਲਾਉਂਦੇ ਹੋ, ਮੈਂ ਉਸ ਦਿਨ ਵੀ ਕਿਹਾ ਕਿ ਜਿਹੜੇ ਬੰਦੇ ਆਪਣੇ ਦਿਨ ਦੇ ਵਿੱਥਾਂ ਨੂੰ ਭਰਨ ਲੱਗ ਪੈਂਦੇ ਆ, ਉਹਨਾਂ ਦਾ ਸਾਰਾ ਦਿਨ ਭਰਿਆ ਜਾਂਦਾ ਹੈ। ਵਿੱਥ ਦਰਦ ਘਰੋਂ ਆਏ ਆ ਕੰਮ ਤੱਕ, ਗੱਡੀ 'ਚ ਬੈਠੇ ਆ, ਭਾਵੇਂ ਅਸੀਂ ਕਹਿੰਦੇ ਜੇ ਅਸੀਂ ਟੇਪ ਲਾ ਲੈਂਦੇ ਹਾਂ, ਨਾਲ ਨਾਲ ਪਾਠ ਚੱਲਦਾ ਰਹਿੰਦਾ। ਉਹ ਪਿਆਰੋ, ਮੂੰਹ ਤੋਂ ਬੋਲਿਆ ਕੋਈ ਮਨ ਟਿਕਦਾ, ਟੇਪ ਨਾਲ ਕਿੱਥੇ ਟਿਕ ਜਾਣਾ ਇਹਨੇ। ਉਂਝ ਨਾ ਕਰਨ ਉਹ ਤਰੀਕਾ ਗਲਤ ਨਹੀਂ, ਚੰਗਾ ਹੈ, ਪਰ ਜੇ ਆਪ ਕਰਾਂਗੇ, ਆਪ ਜਪੋਗੇ ਤੇ ਆਪ ਜੀ ਦੇਖਿਓ, ਜਿਹੜੇ ਜਪਦੇ ਉਹਨਾਂ ਨੂੰ ਪਤਾ ਹੈ, ਜਿਸ ਥਾਂ ਤੇ ਇੱਕ ਥਾਂ ਤੇ ਬੈਠ ਕੇ, ਥਾਂ ਰੋਜ਼ ਨਾ ਬਦਲੀਏ, ਤੇ ਆਪ ਜੀ ਘਰਾਂ 'ਚ ਰਹਿੰਦੇ ਹੋ, ਆਪ ਜੀ ਦੇ ਸੁੱਖ ਬੜੀ, ਹੁਣ ਸਾਡਾ ਤਾਂ ਅੱਜ ਇੱਥੇ ਆ, ਕੱਲ ਉੱਥੇ ਆ, ਪਰਸੋਂ ਪਤਾ ਨਹੀਂ ਕਿੱਥੇ ਆ। ਜੇ ਇੱਕ ਥਾਂ ਤੇ ਨਿਰੰਤਰ ਇਬਾਦਤ ਬੰਦਗੀ ਕਰੋ, ਸਿਮਰਨ ਕਰੋ, ਧਿਆਨ 'ਚ ਬੈਠੋ, ਨਾਮ 'ਚ ਬੈਠੋ, ਆਪ ਜੀ ਦੇਖੋਗੇ ਉਸ ਥਾਂ ਦਾ ਦੂਜੇ ਘਰ ਨਾਲੋਂ ਵਾਤਾਵਰਨ ਬਿਲਕੁਲ ਵੱਖਰਾ ਹੋ ਜਾਏਗਾ। ਜਦੋਂ ਆਪ ਵਾਪਸ ਆਓਗੇ ਨਾ, ਜਿੰਨੇ ਮਰਜ਼ੀ ਕਲਪੇ ਹੋ, ਉੱਥੇ ਬਹਿਣ ਦੀ ਦੇਰ ਅੰਦਰ ਟਿਕਣ ਲੱਗ ਪਏਗਾ। ਜੇ ਕਾਰ ਦੀ ਸੀਟ ਤੇ ਬੈਠ ਕੇ ਰੋਜ਼ ਆਪਾਂ ਜਪਣੇ ਆ ਵੀ ਮੈਂ ਅੱਧਾ ਘੰਟਾ ਤੁਰਿਆ ਤੇ ਹੈ ਤੇ ਮੈਂ ਨਾਮ ਜਪਾਂ, ਕਿਉਂ ਇੱਧਰ ਉੱਧਰ ਸੋਚਣਾ, ਇਸ ਤਰ੍ਹਾਂ ਹੀ ਸਮਝ ਲਓ। ਫਿਰ ਆਪ ਜੀ ਦੇਖੋਗੇ ਉਸ ਕਾਰ ਵਿੱਚ ਵੀ ਗੁਰੂ ਨਾਨਕ ਦੀ ਮਿਹਰ ਵਰਤਣ ਲੱਗ ਪਏਗੀ। ਸ਼ਬਦ ਬਹੁਤ ਵੱਡੀ ਤਾਕਤ ਰੱਖਦਾ ਹੈ ਜੀ। ਉਹਨੇ ਰੋਜ਼ ਸਿਮਰਨ ਕਰਨਾ, ਰੋਜ਼ ਉੱਥੇ ਬੈਠ ਗਿਆ, ਉਹਨੇ ਇਬਾਦਤ ਕਰਨੀ। ਪਰ ਜਿਹਨੂੰ ਸ਼ੌਂਕ ਹੈ, ਠੀਕ ਹੈ, ਸਵੇਰੇ ਸ਼ਾਮੀ ਨਿਤਨੇਮ ਕਰਨੇ ਆ, ਕਦੀ ਛੇ ਮਹੀਨਿਆਂ ਬਾਅਦ ਇੱਕ ਦਿਨ ਕੱਢ ਕੇ ਦੇਖੋ ਪੂਰਾ, ਵੀ ਸਵੇਰੇ ਚਾਰ ਵਜੇ ਤੋਂ ਲੈ ਕੇ ਨਾ ਦੂਜੇ ਦਿਨ ਚਾਰ ਵਜੇ ਤੱਕ ਸਿਰਫ ਬੰਦਗੀ ਕਰਨੀ ਹੈ। ਲੱਗੇਗਾ ਤੇ ਤੁਹਾਨੂੰ ਮੇਰੀ ਅਨਪੜ੍ਹ ਜੀ ਗੱਲ ਵੀ ਸਿੱਧੀ ਜਿਹੀ ਗੱਲ ਵੀ ਇਹ ਕੀ, ਕੀ ਗੱਲ ਹੀ ਕਰੀ ਜਾਂਦਾ। ਨਹੀਂ, ਉੱਥੇ ਸਭ ਤੋਂ ਪਹਿਲਾਂ ਤਾਂ ਆਪਣੇ ਚਿਹਰੇ ਦੇ ਦਰਸ਼ਨ ਹੋਣੇ ਨੇ ਅੰਦਰ ਵਾਲੇ ਦੇ, ਮੇਰੇ ਅੰਦਰ ਕੀ ਪਿਆ ਹੋਇਆ ਹੈ, ਕਿਉਂਕਿ ਉਹ ਜੋ ਕੁਝ ਪਿਆ ਹੈ ਬਾਹਰ ਦੇ ਚਮਕ ਨਾਲ ਢੱਕਿਆ ਪਿਆ ਨਾ, ਵੀ ਭਾਈ ਸਾਹਿਬ ਤੁਸੀਂ ਬੜੇ ਚੰਗੇ ਹੋ, ਤੁਹਾਡੇ ਵਰਗਾ ਕੋਈ ਨਹੀਂ, ਤੁਸੀਂ ਤੇ ਪੰਥ ਦੇ ਰਤਨ ਹੋ, ਉਹ ਢੱਕਿਆ ਪਿਆ ਸਭ ਕੁਝ। ਤੇ ਜਦੋਂ ਤੁਸੀਂ ਅੰਦਰ ਝਾਤੀ ਮਾਰਦੇ ਹੋ ਫਿਰ ਸਭ ਜਿੰਨਾ ਬੰਦਾ ਆਪਣੇ ਆਪ ਤੋਂ ਡਰ ਕੇ ਬਾਹਰ ਨਿਕਲਦਾ, ਇੰਨਾ ਕਿਸੇ ਤੋਂ ਨਹੀਂ ਡਰਦਾ। ਇਕੱਲਾ ਬੰਦਾ ਬੈਠਾ ਹੋਵੇ ਜਦੋਂ ਝਾਤੀ ਮਾਰਦਾ ਉਹਦੇ ਅੰਦਰ, ਤੇ ਖਾਸ ਕਰਕੇ ਜਦੋਂ ਸਿਮਰਨ ਵੱਲ ਚੱਲਦੇ ਹੋ, ਇਹ ਸਾਰੇ ਬਘਿਆੜ ਸਾਰੇ ਇਕੱਠੇ ਹੋ ਕੇ ਮੂੰਹ ਅੱਡ ਕੇ ਖੜੇ ਹੋ ਜਾਂਦੇ ਆ ਅੰਦਰ ਦੇ ਫੁਰਨੇ। ਪਰ ਮੈਂ ਫਿਰ ਵੀ ਕਹਾਂਗਾ ਹੱਠ ਨਾ ਕਰੋ, ਪਰ ਜੇ ਕੁਰਸੀ ਤੇ ਬੈਠੇ ਹੋ ਕੁਰਸੀ ਤੇ ਬੈਠ ਕੇ ਜਪੋ, ਜੇ ਲੇਟੇ ਹੋ ਤਾਂ ਕਈ ਵਾਰੀ ਕਈ ਸੱਜਣ ਪੁੱਛਦਾ ਜੀ ਇਹ ਕੁਰਸੀ ਤੇ ਬਹਿ ਕੇ ਨਾਮ ਜਪ ਲਈਦਾ? ਬਾਬਾ ਜੀ ਕਹਿੰਦੇ ਆ ਵੀ ਜਿੱਦਣ ਤੇਰੀ ਸਰੀਰ ਨਾ ਕੰਮ ਕਰੇ ਮੰਜੀ ਤੇ ਲੇਟਿਆ ਵੀ ਜਪੀ ਜਾਈਂ, ਪਰ ਜਪੀ ਜ਼ਰੂਰ। ਊਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੈ ਸਦ ਕਾਮ। ਤੁਸੀਂ ਦੇਖੋਗੇ ਆਪਣਾ ਨੇਮ ਆਪ ਬਣਾਈਏ ਵੀ ਮੈਂ ਇੰਨਾ ਸਮਾਂ ਮੂਲ ਮੰਤਰ ਕਰਨਾ, ਇੰਨਾ ਸਮਾਂ ਗੁਰਮੰਤਰ ਕਰਨਾ, ਇੰਨਾ ਸਮਾਂ ਮੈਂ ਸਹਿਜ ਪਾਠ ਕਰਨਾ, ਇੰਨਾ ਸਮਾਂ ਮੈਂ, ਪਰ ਇੱਕ ਕੰਮ ਕਰਨਾ, ਦੂ ਭਾਵੇਂ ਸ਼ਬਦ ਤੁਸੀਂ ਸੁਣਦੇ ਹੋ, ਉਸ ਦਿਨ ਸ਼ਬਦ ਨਹੀਂ ਬਾਹਰੋਂ ਕੋਈ ਸੁਣਨਾ, ਸਿਰਫ ਆਪ ਹੀ ਬੋਲਣਾ ਹੈ। ਜੇ ਨੀਂਦ ਪੈ ਜਾਏ ਸੌਂ ਜਾਓ, ਨੀਂਦ ਆ ਗਈ ਲੇਟ ਜਾਓ, ਪਰ ਮੈਂ ਗੁਰੂ ਸਾਹਿਬ ਤੇ ਭਰੋਸਾ ਕਰਕੇ ਕਹਿਣਾ ਚੌਵੀ ਕੁ ਘੰਟੇ ਲਾ ਕੇ ਨਾ, ਫਿਰ ਮਨ ਚ ਆਏਗਾ ਜੀ ਪ੍ਰਸ਼ਾਦਾ ਪਾਣੀ ਕੋਈ ਨਹੀਂ, ਕੁਝ ਰੱਖ ਲਓ ਖਾਣ ਨੂੰ ਵਿੱਚ ਇੱਥੇ। ਤੇ ਸੱਚੀ ਜੇ ਗੁਰਮੁਖੋ, ਕੁਝ ਮੈਂ ਸੱਚੀ ਮੈਂ ਸਟੇਜ ਤੇ ਕੋਈ ਸ਼ੇਅਰ ਨਹੀਂ ਕਰ ਰਿਹਾ ਵੀ ਮੈਂ ਬੜੀ ਕਰਨਾ, ਪਰ ਮੇਰਾ ਮਨ ਇੱਕ ਹੁੰਦਾ ਮੈਂ ਪ੍ਰਚਾਰਕ ਹਾਂ। ਹਕੀਕਤ ਇਹ ਵੇ ਕਿਤੇ ਦਸ ਬਾਰਾਂ ਦਿਨ ਨਿੱਠ ਕੇ ਬੈਠ ਕੇ ਵੇਖੀਏ, ਅੰਦਰ ਦੇ ਹਰ ਵਾਸ਼ਨਾ ਦਾ ਫੁਰਨਾ ਖਤਮ ਹੋ ਜਾਂਦਾ। ਫਿਰ ਸ਼ਬਦ ਆਪਣੇ ਆਪ ਹੀ ਕਰੀ ਜਾਂਦਾ ਕਿਰਪਾ। ਉਹਨੇ ਰੋਜ਼ ਬਹਿਣਾ, ਰੋਜ਼ ਗੁਰੂ ਸਾਹਿਬ ਨੂੰ ਆਵਾਜ਼ਾਂ ਮਾਰਨੀਆਂ। ਸਤਿਗੁਰੂ ਫਿਰ ਬਨਾਰਸ ਪਹੁੰਚ ਗਏ। ਚਾਚਾ ਫੱਗੂ ਐਤਕੀ ਹੁੰਡੀ ਨਹੀਂ ਕੀਤੀ, ਅੱਗੇ ਹੁੰਡੀ ਕਰਕੇ ਭੇਜ ਦਿੰਦਾ ਹੁੰਦਾ ਸੀ। ਮੈਂ ਸਾਖੀ ਦੋ ਦਿਨਾਂ ਦੀ ਤਿੰਨਾਂ ਦੀ ਤਾਂ ਲੈ ਰਿਹਾ ਕਿਉਂਕਿ ਅਸੀਂ ਸਤਿਗੁਰੂ ਦਾ ਪੁਰਬ ਮਨਾਉਂਦੇ ਪਏ। ਐਤਕੀ ਹੁੰਡੀ ਨਹੀਂ ਕੀਤੀ, ਐਤਕੀ ਸਾਰੀ ਮਾਇਆ ਪਾ ਕੇ ਵਿੱਚ ਥੈਲੀਆਂ ਦੇ ਰੱਖ ਲਈ, ਕਹਿੰਦਾ ਖੁੰਡੀ ਨਹੀਂ ਕਰਨੀ, ਐਤਕੀ ਖੁਦ ਆਵੀਂ ਤੇਰੇ ਚਰਨਾਂ 'ਚ ਰੱਖਣੀ ਹੈ, ਤੇਰੇ ਚਰਨਾਂ 'ਚ ਭੇਟ ਕਰਨੀ ਹੈ। ਮਹਾਰਾਜ ਗੁਰੂ ਤੇਗ ਬਹਾਦਰ, ਜਿਨ੍ਹਾਂ ਬਾਰੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ, ਸਭ ਥਾਈਂ ਹੋਏ ਸਹਾਇ। ਤੇਗ ਬਹਾਦਰ ਸਿਮਰਿਆ ਕਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਮਹਾਰਾਜ ਫਿਰ ਬਨਾਰਸ ਤੋਂ ਚੱਲਦੇ ਆ, ਸਫ਼ਰ ਕਰਦੇ ਕਰਦੇ ਸਸਰਾਮ ਪਹੁੰਚ ਜਾਂਦੇ ਆ। ਉਹ ਘਰ 'ਚ ਬੈਠਾ ਹੈ, ਸਤਿਗੁਰੂ ਗੁਰੂ ਤੇਗ ਬਹਾਦਰ ਸਿੱਧੇ ਘੋੜੇ ਚੜ੍ਹੇ, ਉਹਨੇ ਬੂਹਾ ਨਹੀਂ ਬੰਦ ਕੀਤਾ ਕਦੀ ਵੀ। ਮੈਂ ਕਈ ਵਾਰੀ ਕਹਿਣਾ ਅਰਦਾਸ ਕਰ ਤੇ ਫਿਰ ਵਿਸ਼ਵਾਸ ਕਰ, ਜੋ ਮੈਂ ਕਿਹਾ ਉਹ ਸੁਣੇਗਾ। ਤੇ ਤੀਜੀ ਗੱਲ ਆਸ ਕਰ ਕਿ ਜੋ ਕੁਝ ਮੈਂ ਕਿਹਾ ਉਹ ਵਾਪਰਨ ਵਾਲਾ ਹੈ। ਅਰਦਾਸ ਨਾਲ ਤਿੰਨ ਸ਼ਬਦ, ਅਰਦਾਸ, ਵਿਸ਼ਵਾਸ ਤੇ ਆਸ। ਸੱਚ ਜੀ ਉਹ ਘਰ ਬੈਠਾ, ਮਹਾਰਾਜ ਗੁਰੂ ਤੇਗ ਬਹਾਦਰ ਸੱਚੇ ਬਾਦਸ਼ਾਹ ਘੋੜੇ ਤੇ ਸਵਾਰ ਹੋਏ, ਬੂਹਾ ਖੁੱਲ੍ਹਾ ਸੀ, ਸਿੱਧਾ ਚਾਚੇ ਫੱਗੂ ਦੇ ਘਰ ਚਲੇ ਗਏ। ਸੰਗਤ ਇਕੱਠੀ ਹੋ ਗਈ। ਚਾਚਾ ਫੱਗੂ ਬੈਠਾ ਸੀ। ਜਦੋਂ ਹਜ਼ੂਰ ਦੇ ਘੋੜੇ ਦੀ ਆਵਾਜ਼ ਸੁਣੀ, ਘੋੜਾ ਹਿਣਕਿਆ। ਉਹਨੇ ਦੇਖਿਆ ਇੱਕੋ ਦਮ ਚਾਚਾ ਫੱਗੂ ਨਿਕਲਿਆ ਬਾਹਰ ਤੇ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਗਾਤਰੇ ਕਿਰਪਾਨ ਸੀ ਵੱਡੀ। ਉੱਥੇ ਲਿਖਿਆ ਵੀ ਮਹਾਰਾਜ ਕਿਰਪਾਨ ਪਾਉਂਦੇ ਹੁੰਦੇ ਸਨ ਗੁਰੂ ਤੇਗ ਬਹਾਦਰ ਸਾਹਿਬ। ਉਹਨਾਂ ਦੇ ਗਲ 'ਚ ਕਿਰਪਾਨ ਹੈ ਗਾਤਰੇ। ਸਤਿਗੁਰੂ ਨੂੰ ਘੋੜੇ ਤੇ ਚੜ੍ਹਿਆ ਦੇਖਿਆ, ਇੱਕੋ ਦਮ ਦੌੜ ਕੇ ਹਜ਼ੂਰ ਦੇ ਰਕਾਬ ਵਿੱਚ ਚਰਨ ਸਰਨ ਚਰਨ ਚੁੰਮਣ ਲੱਗ ਪਿਆ। ਮਹਾਰਾਜ ਥੱਲੇ ਉਤਰੇ, ਸੰਗਤ ਇਕੱਠੀ ਹੋ ਗਈ। ਉਹ ਤੋਂ ਬੋਲੀ ਕੁਛ ਨਾ ਜਾਏ ਚਾਚੇ ਫੱਗੂ ਤੋਂ। ਮਹਾਰਾਜ ਬੈਠ ਗਏ। ਸੰਗਤ ਜਦੋਂ ਸਾਰੀ ਇਕੱਠੀ ਹੋ ਗਈ ਤੇ ਮਹਾਰਾਜ ਨੇ ਆਵਾਜ਼ ਦਿੱਤੀ, ਫੱਗੂ ਤੂੰ ਸੱਦਿਆ ਸੀ ਆ ਗਏ, ਤੂੰ ਦਰਵਾਜ਼ਾ ਵੱਡਾ ਰੱਖਿਆ, ਤੇਰਾ ਦਿਲ ਵੀ ਬੜਾ ਵੱਡਾ ਹੈ। ਵੱਡਿਆਂ ਦਿਲਾਂ ਵਾਲਿਆਂ ਵੀ ਸਭ ਕੁਝ ਸਮਾ ਜਾਂਦਾ, ਸੰਕੀਰਨ ਦਿਲ ਵਾਲੇ ਕਦੀ ਬਰਦਾਸ਼ਤ ਨਹੀਂ ਕਰਦੇ ਹੁੰਦੇ। ਜਦੋਂ ਮਹਾਰਾਜ ਇਹ ਗੱਲਾਂ ਕਰਨ, ਸੰਗਤ ਸੋਚੇ ਕੀ ਕਹਿ ਰਹੇ ਆ ਕਿ ਤੂੰ ਵੱਡੇ ਦਿਲ ਵਾਲਾ ਹੈ, ਵੱਡੇ ਦਿਲ ਵਾਲੇ ਸਭ ਕੁਝ ਸਹਿ ਜਾਂਦੇ ਆ, ਸੰਕੀਰਨ ਨਹੀਂ ਸਹਿੰਦੇ। ਉਹ ਤੋਂ ਬਾਅਦ ਹਜ਼ੂਰ ਨੇ ਕਿਹਾ, ਲਿਆ ਗੁਰੂ ਕੀ ਕਾਰ, ਗੁਰੂ ਕੀ ਭੇਟਾ ਲੈ ਕੇ ਆ, ਗੁਰੂ ਕੀ ਕਾਰ। ਉਹਨੇ ਜਿੰਨੀਆਂ ਥੈਲੀਆਂ ਸਨ ਸਾਰੀਆਂ ਲਿਖ ਲਿਖ ਕੇ ਰੱਖੀਆਂ ਸਨ। ਮਹਾਰਾਜ ਆਏ ਫਲਾਣੇ ਸਿੱਖ ਦੀ ਆ, ਫਲਾਣੇ ਸਿੱਖ ਦੀ, ਸਭ ਕੁਝ ਦੇ ਕੇ ਮਹਾਰਾਜ ਦੇ ਕੋਲ ਬੈਠ ਗਿਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਇੱਕ ਭੇਟਾ ਤੂੰ ਲੁਕਾ ਲਈ। ਸੰਗਤ ਸੋਚੀ ਪੈ ਗਈ ਵੀ ਕਿਹੜੀ ਭੇਟਾ ਲੁਕਾ ਲਈ। ਚਾਚਾ ਫੱਗੂ ਵੀ ਸੋਚਣ ਲੱਗ ਪਿਆ, ਕਹਿੰਦਾ ਨਹੀਂ ਮਹਾਰਾਜ ਜੋ ਕੁਝ ਕਹੇ ਮੈਂ ਦੇ ਦਿੱਤਾ। ਹਜ਼ੂਰ ਹੱਸ ਪਏ, ਕਹਿੰਦੇ ਨਹੀਂ ਨਹੀਂ ਇੱਕ ਰਹਿ ਗਈ ਹੈ, ਕਿਉਂ ਕਿਉਂ ਦੁਹਰਾਈ ਤੂੰ ਸਾਡੀ ਭੇਟਾ, ਸਾਡੀ ਭੇਟਾ ਦੇ। ਚਾਚਾ ਫੱਗੂ ਫਿਰ ਚੁੱਪ, ਫਿਰ ਦੂਜੀ ਵਾਰੀ ਬੋਲਿਆ ਨਹੀਂ। ਪਹਿਲੀ ਵਾਰੀ ਕਹਿ ਦਿੱਤਾ ਮਹਾਰਾਜ ਜੋ ਕੁਝ ਹੈ ਮੈਂ ਦੇ ਦਿੱਤਾ। ਦੂਜੀ ਵਾਰੀ ਚੁੱਪ ਕਰ ਗਿਆ, ਕਹਿੰਦਾ ਮਣਾ ਤੂੰ ਗਲਤ ਹੋ ਸਕਣਾ, ਗੁਰੂ ਗਲਤ ਨਹੀਂ ਹੁੰਦਾ। ਉਸ ਬੰਦੇ ਦੀ ਸਿਆਣਪ, ਕਹਿੰਦਾ ਵੀ ਤੂੰ ਤੂੰ ਤੈਨੂੰ ਭੁੱਲ ਗਿਆ ਹੋਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਯਾਦ ਕਰ, ਆਓ ਸਾਹਮਣੇ ਬੇਰੀ ਕਿਹਦੀ ਓਏ?
ਉਹ ਬੇਰੀ ਕਿਸ ਦੀ ਏ? ਚਾਚੇ ਫੱਗੂ ਨੂੰ ਕਹਿੰਦੇ ਉਹ ਬੇਰੀ ਮੇਰੀ ਹੈ। ਬਸ ਜੀ ਇੰਨੀ ਗੱਲ ਸੁਣਦਿਆਂ ਸਾਰ ਚਾਚਾ ਫੱਗੂ ਹਜ਼ੂਰ ਦੇ ਚਰਨਾਂ ਤੇ ਚੁਫਾਲ ਡਿੱਗਿਆ। ਇਹ ਸੱਚ ਹੈ, ਉਸ ਬੰਦੇ ਨੇ ਬਿਰਹਾ ਵਿੱਚ ਆ ਕੇ ਹਜ਼ੂਰ ਦੇ ਚਰਨ ਧੋ ਦਿੱਤੇ। ਸਤਿਗੁਰੂ ਕਹਿੰਦੇ ਮੈਂ ਤੈਨੂੰ ਤਾਂ ਹੀ ਕਿਹਾ ਸੀ, ਤੇਰਾ ਕੱਲਾ ਬਾਹਰ ਦਾ ਦਰਵਾਜ਼ਾ ਵੱਡਾ ਨਹੀਂ, ਤੇਰਾ ਦਿਲ ਵੀ ਵੱਡਾ ਹੈ। ਜਦੋਂ ਰੋ ਪਿਆ, ਕਹਿੰਦਾ ਨਹੀਂ ਸਤਿਗੁਰੂ, ਇਹ ਬੇਰੀ ਵੀ ਤੇਰੀ ਹੈ, ਇਹ ਬੇਰ ਵੀ ਇਹਦੇ ਲੱਗੇ ਨੇ ਤੇਰੇ ਨੇ। ਗੁਰੂ ਤੇਗ ਬਹਾਦਰ ਕਹਿੰਦੇ ਸੰਗਤ ਨੂੰ ਸੁਣਾ ਸਾਖੀ ਸਾਰੀ, ਸੰਗਤ ਨੂੰ ਦੱਸ ਇਹ ਕੀ ਘਟਨਾ ਵਾਪਰੀ, ਤੂੰ ਆਵਾਜ਼ ਮਾਰੀ ਅਸੀਂ ਆ ਗਏ। ਕਹਿੰਦਾ ਸੱਚੇ ਪਾਤਸ਼ਾਹ, ਫਿਰ ਸੰਗਤ ਚੋਂ ਨਹੀਂ ਸੁਣਾਇਆ। ਕਹਿੰਦਾ ਸਾਧ ਸੰਗਤ ਜੀ, ਮੈਂ ਹਰ ਮਹੀਨੇ ਸਿੱਖਾਂ ਦੇ ਘਰ 'ਚ ਕਾਰ ਭੇਟਾ ਲੈ ਕੇ ਆਉਣਾ ਤੇ ਜੋ ਸਤਿਗੁਰੂ ਨੇ ਹੋਕਾ ਦੇਣ ਲਈ ਕਿਹਾ ਮੈਂ ਉਹ ਵੀ ਦੇ ਕੇ ਆਉਣਾ। ਕਹਿੰਦਾ ਇੱਕ ਨਿਰਧਨ ਸਿੱਖ ਸੀ, ਮੈਂ ਉਹਦੇ ਘਰ ਚਲਾ ਗਿਆ ਤੇ ਮੇਰੇ ਮਨ 'ਚ ਆਇਆ ਵੀ ਜੋ ਵੀ ਇਹਦੀ ਕਿਰਤ ਹੁੰਦੀ ਹੈ ਥੋੜਾ ਬਹੁਤਾ ਦਿੰਦਾ ਹੈ ਨਾ। ਤੇ ਅੱਜ ਮੈਂ ਆਇਆ, ਆਵਾਜ਼ ਦਿੱਤੀ ਸਿੱਖਾਂ ਅੰਦਰੋਂ ਸਿੱਖਣੀ ਬੋਲੀ ਘਰ ਨਹੀਂ ਹੋ। ਕਹਿੰਦਾ ਮੈਂ ਕਿਹਾ ਬੀਬਾ ਮੈਂ ਆਇਆ ਹਾਂ ਗੁਰੂ ਕੀ ਕਾਰ ਭੇਟਾ ਲੈਣ ਤੇ ਜੋ ਹੈ ਮੈਨੂੰ ਦੇ ਦਿਓ। ਉਹ ਕਹਿੰਦੀ ਸਾਡੇ ਕੋਲ ਗਰੀਬੀ ਕੁਛ ਨਹੀਂ, ਸਾਡੇ ਕੋਲ ਕੁਛ ਨਹੀਂ ਸਾਡੇ ਕੋਲ। ਕਹਿੰਦਾ ਉਹ ਗੁੱਸੇ ਵਿੱਚ ਸੀ, ਤਲਖੀ ਸੀ। ਕਹਿੰਦਾ ਮੈਂ ਫਿਰ ਆਵਾਜ਼ ਦਿੱਤੀ ਕਿ ਬੀਬੀ ਜੋ ਕੁਝ ਹੈ ਦੇ ਦੇ, ਜੋ ਘਰ ਚ ਹੈ ਕਾਰ ਭੇਟਾ ਮੈਂ ਲੈਣ ਆਇਆ। ਕਹਿੰਦੀ ਉਹਨੇ ਬੋਕਰ ਮਾਰ ਕੇ ਮਿੱਟੀ ਇਕੱਠੀ ਕੀਤੀ ਸੀ, ਕਹਿਣ ਲੱਗਾ ਕਰ ਝੋਲੀ, ਤੈਨੂੰ ਘੱਟਾ ਤੇਰੀ ਝੋਲੀ 'ਚ ਪਾਣੀ ਹੈ। ਮੇਰੇ ਮਨ ਚ ਆਇਆ ਕਿ ਗੁਰੂ ਤਾਂ ਕੌਡੀ ਵੀ ਪ੍ਰਵਾਨ ਕਰ ਲੈਂਦਾ, ਦੇਣ ਤਾਂ ਲੱਗੀ ਹੈ ਗੁਰੂ ਦੇ ਨਾਂ ਤੇ ਨਾ। ਕਹਿੰਦਾ ਮੈਂ ਝੋਲੀ ਕਰ ਦਿੱਤੀ, ਉਹਨੇ ਮਿੱਟੀ ਵਿੱਚ ਪਾ ਦਿੱਤੀ। ਇਹ ਹਕੀਕਤ ਹੈ ਜੀ, ਉਹ, ਉਹ, ਉਹ ਜਗ੍ਹਾ ਦੀ ਐਵੇਂ ਨਾ ਸਮਝੋ ਵੀ ਨਹੀਂ। ਉਹਨੇ ਉਹਨੇ ਝੋਲੀ 'ਚ ਮਿੱਟੀ ਪਾ ਲਈ। ਕਹਿੰਦਾ ਮੈਂ ਮਿੱਟੀ ਬੰਨ੍ਹ ਲਈ ਤੇ ਮੈਨੂੰ ਯਕੀਨ ਸੀ ਇਸ ਮਿੱਟੀ ਵਿੱਚੋਂ ਵੀ ਕੁਝ ਨਿਕਲੇਗਾ। ਕਹਿੰਦਾ ਮੈਂ ਘਰ ਆ ਗਿਆ, ਸਾਰੀਆਂ ਭੇਟਾਵਾਂ ਲਿਖ ਲਈਆਂ, ਫਿਰ ਕਿਹਾ ਇਹਨੂੰ ਮਿੱਟੀ ਨੂੰ ਬੰਨ੍ਹ ਕੇ ਰੱਖਾਂ, ਇੱਥੇ ਕੀ ਲਿਖਾਂ, ਯਾਦ ਨਾ ਭੁੱਲੇ। ਕਹਿੰਦਾ ਫਿਰ ਮੈਂ ਮਿੱਟੀ ਦੇ ਉੱਤੇ ਪਾਣੀ ਪਾਇਆ, ਭਾਂਡੇ 'ਚ ਮਿੱਟੀ ਪਾ ਕੇ ਪਾਣੀ ਪਾਇਆ, ਜਦੋਂ ਹੱਥ ਮਾਰਿਆ ਤੇ ਵਿੱਚੋਂ ਬੇਰ ਦੀ ਗਿਟਕ ਨਿਕਲ ਆਈ। ਆਹ ਬੇਰੀ ਸਾਹਮਣੇ ਜਿਹੜੀ ਸਤਿਗੁਰੂ, ਫਿਰ ਮੈਂ ਬੇਰ ਦੱਬ ਦਿੱਤੀ, ਆਹ ਬੇਰੀ ਉਹ ਤੇਰੀ ਭੇਟਾ ਹੈ। ਸੱਚੀ ਮੁੱਚੀ ਮੈਂ ਭੁੱਲ ਗਿਆ ਸਾਂ, ਇਹ ਬੇਰੀ ਮੇਰੀ ਤੁਹਾਡੀ ਭੇਟਾ ਹੈ। ਸਾਰੀ ਸੰਗਤ ਦੇ ਨੇਤਰ ਨਮ ਹੋ ਗਏ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਤਾਂ ਹੀ ਤੈਨੂੰ ਮੈਂ ਕਹਿ ਰਿਹਾ ਸਾਂ, ਵੱਡਿਆਂ ਦਰਵਾਜ਼ਿਆਂ ਵਾਲੇ ਹੀ ਗੁਰੂ ਨੂੰ ਲਿਆਉਂਦੇ ਆ ਤੇ ਵੱਡਿਆਂ ਦਿਲਾਂ ਵਾਲੇ ਗੁਰੂ ਦੇ ਨਾਂ ਤੇ ਮਿੱਟੀ ਵੀ ਝੋਲੀ ਵਿੱਚ ਪਵਾ ਲੈਂਦੇ ਆ। ਮੈਂ ਐਤਕੀ ਪਟਨਾ ਸਾਹਿਬ ਕਥਾ ਕਰਨ ਗਿਆ ਜੀ, ਤੇ ਉੱਥੇ ਫਿਰ ਸਿੰਘ ਆਏ, ਮੈਂ ਰੁਕਿਆ ਸੀ ਜਿੱਥੇ, ਤੇ ਉਹ ਦੁਪਹਿਰੇ ਮਿਲਣ ਆਏ ਤੇ ਮੈਨੂੰ ਉਹਨਾਂ ਨੇ ਦਿੱਤੇ ਜੀ ਬੇਰ। ਮੈਂ ਕਿਹਾ ਜੀ ਕੌਣ ਤੁਸੀਂ? ਕਿਉਂਕਿ ਉਹਨਾਂ ਦਿਨਾਂ 'ਚ ਬੇਰ ਹੁੰਦੇ ਨੇ ਜਨਵਰੀ 'ਚ। ਕਹਿੰਦੇ ਨੇ ਅਸੀਂ ਸਸਰਾਮ ਤੋਂ ਆਏ ਹਾਂ, ਜਿਹੜੀ ਤੁਸੀਂ ਮੰਜੀ ਸਾਹਿਬ ਕਥਾ ਸੁਣਾਈ ਸੀ ਉਸ ਬੇਰੀ ਦੇ ਬੇਰ ਲੈ ਕੇ ਆਏ ਹਾਂ। ਮੇਰੇ ਮੇਰੇ ਮਨ 'ਚ ਬੜਾ ਆਇਆ ਮਨਾ, ਮੈਂ ਗਿਆ ਤੇ ਨਹੀਂ, ਇਹ ਬੰਦੇ ਆਏ ਨੇ। ਤੂੰ ਇਹ ਬੰਦੇ ਨਾ ਦੇਖ, ਉਸ ਗੁਰੂ ਤੇਗ ਬਹਾਦਰ ਦੀ ਅਸੀਸ ਦੇਖ ਜਿਹਦੀ ਤੂੰ ਗੱਲ ਕਰਕੇ ਆਇਆ। ਮੈਂ ਆਪ ਨੂੰ ਬੇਨਤੀ ਕਰਾਂਗਾ, ਗੁਰੂ ਦੀ ਪ੍ਰੀਤ ਕਦੀ ਝੂਠੀ ਨਹੀਂ ਹੁੰਦੀ। ਦੁਨੀਆ ਛੱਡ ਜਾਏਗੀ, ਗੁਰੂ ਤੇਗ ਬਹਾਦਰ ਕਦੀ ਨਹੀਂ ਛੱਡੇਗਾ, ਸੱਚੀ ਹੈ। ਇਸੇ ਕਰਕੇ ਜਿਨ੍ਹਾਂ ਸੱਚੀ ਪ੍ਰੀਤ ਕੀਤੀ ਉਹਨਾਂ ਕਿਹਾ ਕਿ ਝੂਠੀ ਛੱਡ ਦਿੱਤੀ ਹੈ, ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ, ਤੁਮ ਸਿਓ ਜੋਰ ਅਵਰ ਸੰਗ ਤੋਰੀ, ਕਿਉਂਕਿ ਜਗਤ ਮੈਂ ਝੂਠੀ ਦੇਖੀ ਪ੍ਰੀਤ। ਪਰ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਰੁਕੇ, ਉਹਨੂੰ ਫਿਰ ਅਸੀਸ ਦਿੱਤੀ। ਉੱਥੇ ਹਜ਼ੂਰ ਦਾ ਗੁਰਦੁਆਰਾ ਹੈ, ਇੱਕ ਗੁਰਦੁਆਰਾ ਉੱਥੇ ਹੋਰ ਹੈ ਸਸਰਾਮ। ਜਦੋਂ ਮਹਾਰਾਜ ਜਾਣ ਲੱਗੇ ਨਾ ਜੀ ਘੋੜੇ ਤੇ, ਤੇ ਘੋੜਾ ਅੱਗੇ ਨਾ ਤੁਰੇ। ਮੈਂ ਆਪ ਨੂੰ ਬੇਨਤੀ ਕਰਾਂਗਾ, ਕਿਤਾਬ ਸ਼ਾਇਦ ਨੈਟ ਤੇ ਤੁਹਾਨੂੰ ਮਿਲ ਜਾਵੇ ਤਾਂ ਨਹੀਂ ਮਿਲਣੀ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਯਾਦਗਾਰੀ ਸਥਾਨ ਨੇ, ਪਟਿਆਲਾ ਯੂਨੀਵਰਸਿਟੀ ਨੇ ਛਾਪੀ ਸੀ, ਮਹਾਰਾਜ ਦੇ ਸ਼ਹਾਦਤ ਵੇਲੇ ਡਾਕਟਰ ਫੌਜਾ ਸਿੰਘ ਦੀ ਲਿਖੀ ਹੋਈ ਹੈ, ਇਹ ਜ਼ਰੂਰ ਉਹਨੂੰ ਪੜ੍ਹ ਲਿਓ। ਪਰ ਮੈਂ ਫਿਰ ਵੀ ਕਹਾਂਗਾ ਇਸ ਰਾਈਟਰ ਦੇ ਗੁਣ ਨੂੰ ਦੇਖਿਓ। ਉੱਥੇ ਜਦੋਂ ਮਹਾਰਾਜ ਤੁਰੇ ਤੇ ਘੋੜਾ ਰੁਕ ਗਿਆ, ਇਹ ਘਰ ਤੋਂ ਅੱਗੇ ਘੋੜਾ ਨਾ ਜਾਏ। ਤੇ ਮਹਾਰਾਜ ਕਹਿੰਦੇ ਨੇ ਘੋੜਾ ਚੱਲ ਨਹੀਂ ਰਿਹਾ, ਕੋਈ ਕਾਰਨ ਹੈ, ਤੁਰਦਾ ਨਹੀਂ। ਇਸ ਘਰ 'ਚ ਕੌਣ? ਕਹਿਣ ਲੱਗੇ ਦੋ ਭੈਣ ਤੇ ਭਰਾ ਨੇ, ਤੁਹਾਨੂੰ ਮੁਹੱਬਤ ਕਰਦੇ ਨੇ ਤੇ ਬੈਠੇ ਇਸ ਕਰਕੇ ਨੇ, ਗੁਰੂ ਆਪ ਸਾਡੇ ਘਰ ਆਵੇਗਾ। ਫਿਰ ਮਹਾਰਾਜ ਉਤਰ ਕੇ ਉੱਥੇ ਵੀ ਜਾਂਦੇ ਆ। ਮੈਂ ਆਪ ਨੂੰ ਬੇਨਤੀ ਕੀਤੀ, ਜਗਤ ਦੀ ਪ੍ਰੀਤ ਝੂਠੀ ਹੈ, ਗੁਰੂ ਦੀ ਪ੍ਰੀਤ ਬਿਲਕੁਲ ਝੂਠੀ ਨਹੀਂ। ਉਹ ਤਾਂ ਉੱਥੇ ਜਾਂਦੀ ਜਿੱਥੇ ਸਰੀਰ ਨਹੀਂ ਜਾਂਦਾ।